ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਦਰਸ਼ਨ ਸਿੰਘ ਜੀ ਕੋਲੇ, ਜਿਨ੍ਹਾਂ ਨੇ ਪੁਰਾਣਾ ਵਿਰਸਾ, ਪੁਰਾਣਾ ਤਵੇ ਅਤੇ ਤਵੇ ਨਾਲ ਹੀ ਮਸ਼ੀਨ ਬੜੇ ਪ੍ਰੇਮ ਨਾਲ ਸਾਂਭ ਕੇ ਰੱਖੀ ਹੈ।
ਦਰਸ਼ਨ ਸਿੰਘ ਜੀ
ਆਓ ਸਾਰਾ ਆਪਾਂ ਪੁਰਾਣਾ ਵਿਰਸਾ ਤੇ ਨਾਲ ਤੂੰਬੀ ਸਾਰਾ ਕੁਝ ਬਾਈ ਜੀ ਤੋਂ ਜਾਣਕਾਰੀ ਲੈਂਦੇ ਆ। ਕਦੋਂ ਦੇ ਤਵੇ ਆ, ਕਿਹੜੇ ਕਿਹੜੇ ਗਾਇਕਾਂ ਦੇ ਤਵੇ ਆ ਜਾਂ ਕਿਹੜੇ ਅਖਾੜੇ ਹਨ ਜਾਂ ਇਹ ਮਸ਼ੀਨ ਕਿਸ ਤਰ੍ਹਾਂ ਚੱਲਦੀ ਹੈ, ਉਹ ਸਾਰੀ ਆਪਾਂ ਜਾਣਕਾਰੀ ਲਵਾਂਗੇ ਬਾਈ ਜੀ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੁਹਾਨੂੰ ਕਦੋਂ ਦਾ ਸ਼ੌਂਕ ਹੈ ਜੀ ਇਹ ਤਵੇ?
ਇਹ ਮੈਨੂੰ ਜੀ 1958 ਦੇ ਵਿੱਚ ਸ਼ੌਂਕ ਪਿਆ।
ਅੱਛਾ।
1958 ਸਾਡਾ ਪਿੰਡ ਕੱਚਾ ਨਿੱਕਾ ਜਿਹਾ ਹੁੰਦਾ ਸੀਗਾ। ਉਦੋਂ ਦਿਖਾਣਾ ਦਾ ਇੱਕ ਮਿਸਤਰੀ ਮੁੰਡਾ ਕੰਮ ਕਰਦਾ ਸੀ, ਮਿਸਤਰੀ ਪੁਣੇ ਦਾ।
ਅੱਛਾ ਜੀ।
ਉਹਨੂੰ ਕਿਸੇ ਨੇ ਪੈਸੇ ਦੇਣ ਦੀ ਬਜਾਏ ਮਸ਼ੀਨ ਦੇਤੀ।
ਅੱਛਾ ਅੱਛਾ।
ਉਹਨੇ ਜਦੋਂ ਸਾਡੇ ਪਿੰਡ ਲਿਆ ਕੇ ਮਸ਼ੀਨ ਚਲਾਈ, ਅਸੀਂ ਬੀਚ ਖੇਡਦੇ ਸੀਗੇ।
ਅੱਛਾ ਜੀ।
ਅਸੀਂ ਖੇਡਦੇ ਮਸ਼ੀਨ ਦੀ ਆਵਾਜ਼ ਸੁਣ ਕੇ ਭੱਜ ਕੇ ਮਸ਼ੀਨ ਵੱਲ ਗਏ।
ਅੱਛਾ।
ਜਦੋਂ ਦੇਖਿਆ ਤਾਂ ਇਸ ਤਰ੍ਹਾਂ ਦੀ ਮਸ਼ੀਨ ਉੱਥੇ ਚੱਲ ਰਹੀ ਸੀ।
ਉਹ ਤੁਹਾਨੂੰ ਬਹੁਤ ਚੰਗੀ ਲੱਗੀ।
ਉੱਥੋਂ ਮੈਨੂੰ ਸ਼ੌਂਕ ਜਾਗ ਪਿਆ ਜੀ ਇਹਦਾ।
ਅੱਛਾ, ਉਸ ਤੋਂ ਬਾਅਦ ਇਹ ਫਿਰ ਮਸ਼ੀਨ ਤੁਸੀਂ ਕਿੱਥੋਂ ਲੈ ਕੇ ਆਂਦੀ?
ਇਹ ਮਸ਼ੀਨ ਤਾਂ ਮੇਰੀ ਕਲਕੱਤੋਂ ਲਿਆਂਦੀ ਵੀ ਹੈ ਜੀ।
ਅੱਛਾ।
ਹਾਂਜੀ, ਉੱਥੇ ਹਿੰਦੁਸਤਾਨ ਲੀਵਰ ਲਿਮਟਿਡ ਦੇ ਵਿੱਚ ਸਾਬਣ ਦੀ ਫੈਕਟਰੀ ਇੱਕ ਅੰਗਰੇਜ਼ ਦੀ ਉਹ 'ਚੋਂ ਬਦਲੀ ਹੋਈ ਸੀਗੀ।
ਅੱਛਾ ਜੀ।
ਉਹਨੇ ਆਪਦਾ ਸਮਾਨ ਕੱਢ ਕੇ ਬਾਹਰ ਰੱਖਤਾ ਵੇਚਣ ਵਾਸਤੇ। ਇਹ ਫਿਰ ਮਸ਼ੀਨ ਮੈਂ ਉਹਨਾਂ ਕੋਲੋਂ 50 ਰੁਪਏ 'ਚ ਲੈ ਲਈ ਸੀਗੀ। ਇਹ 1974 ਦੀ ਗੱਲ ਹੈ ਜੀ।
ਅੱਛਾ, ਹੁਣ ਇਹ ਵਧੀਆ ਚੱਲਦੀ ਹੈ ਜੀ?
ਓਕੇ ਚੱਲਦੀ ਹੈ ਜੀ, ਬਸ ਥੋੜ੍ਹੀ ਜਿਹੀ ਸਾਫ਼ ਸਫਾਈ ਕਰਕੇ ਬਿਲਕੁਲ ਚੱਲੂਗੀ ਜੀ ਇਹ।
ਅੱਛਾ।
ਹਾਂਜੀ, ਆ ਪੂਰਾ ਇੱਕ ਇੱਕ ਪਾਰਟ ਇਹਦਾ ਮੇਡ ਇਨ ਇੰਗਲੈਂਡ ਦਾ।
ਅੱਛਾ, ਇੰਗਲੈਂਡ ਦੀ ਬਣੀ ਹੈ।
ਹਾਂਜੀ, ਪੂਰੀ ਇੰਗਲੈਂਡ ਦੀ ਮਸ਼ੀਨ ਹੈ ਜੀ। ਇਹ ਮੋਹਰਾਂ ਲੱਗੀਆਂ ਪੂਰੀਆਂ ਨਾਲ ਦੀਆਂ, HMV company ਦੀਆਂ।
ਅੱਛਾ, ਠੀਕ ਹੈ ਜੀ।
ਆਹ ਸਾਊਂਡ ਵਾਸਤੇ ਮੇਡ ਇਨ ਇੰਗਲੈਂਡ।
ਹਾਂਜੀ, ਪਹਿਲਾਂ ਹੀ ਆਪਾਂ ਸਭ ਤੋਂ ਪਹਿਲਾਂ ਮਸ਼ੀਨ ਬਾਰੇ ਦੱਸਾਂਗੇ ਜੀ, ਇਹ ਕਿਸ ਤਰ੍ਹਾਂ ਚੱਲਦੀ ਹੈ ਜਾਂ ਇਹਦੇ ਕਿਸ ਤਰ੍ਹਾਂ ਕੰਮ ਕਰਦੀ ਹੈ ਜੀ, ਦੱਸੋ ਜੀ।
ਹਾਂਜੀ ਹਾਂਜੀ। ਇਹ ਦੇਖੋ ਜੀ, ਮਸ਼ੀਨ ਮੇਡ ਇਨ ਇੰਗਲੈਂਡ ਦੀ ਆ ਪੂਰੀ, ਹਰ ਪੁਰਜਾ ਇਹਦੇ ਚ ਮੇਡ ਇਨ ਇੰਗਲੈਂਡ ਦਾ ਹੈ।
ਅੱਛਾ ਜੀ।
ਆ ਇਹਦੇ ਚ ਹੈਂਡਲ ਹੈ, ਇਹ ਹੈਂਡਲ ਭਰਨਾ, ਇਹਦੇ ਵਿੱਚ ਅੰਦਰ ਇੱਕ ਫੰਨਰ ਲੱਗਿਆ, ਸਪਰਿੰਗ ਹੈ, ਉਹਦੇ ਵਿੱਚ ਚਾਬੀ ਭਰੀ ਜਾਣੀ ਹੈ ਤੇ ਉੱਤੇ ਤਵਾ ਰੱਖ ਦੇਣਾ।
ਅੱਛਾ। ਅੱਛਾ ਜੀ।
ਆਹ ਸਾਊਂਡ ਬਾਕਸ ਹੈ, ਇਹਦੇ ਵਿੱਚ ਇੱਕ ਸੂਈ ਪੈਨ ਪੈਂਦੀ ਹੈ ਲੋਹੇ ਦੀ।
ਉਹ ਦਿਖਾਓਗੇ ਸਰ?
ਜਿਵੇਂ ਤੁਸੀਂ ਆਹ ਡੱਬੀ ਹੈ, ਇਹ ਡੱਬੀ ਚੋਂ ਇੱਕ ਤਵੇ ਤੇ ਇੱਕ ਪੈਨ ਲੱਗਦੀ ਹੈ ਨਵੀਂ, ਤੇ ਉਸ ਤੋਂ ਬਾਅਦ ਇੱਕ ਤਵਾ ਸੁਣਨ ਤੋਂ ਬਾਅਦ ਫਿਰ ਇਹ ਪੈਨ ਬਦਲੀ ਕਰਨੀ ਪੈਂਦੀ ਹੈ ਜੀ।
ਅੱਛਾ ਜੀ। ਅੱਛਾ, ਇੱਕ ਤਵੇ ਤੇ ਇੱਕ ਪੈਨ ਹੀ ਚੱਲਦੀ ਹੈ ਜੀ।
ਇੱਕ ਪੈਨ ਹੀ ਚੱਲਦੀ ਹੈ ਜੀ। ਜੇ ਦੁਬਾਰਾ ਫਿਰ ਤੁਸੀਂ ਲਾਓਗੇ ਤਾਂ ਉਹਦੇ ਨਾਲ ਸਾਊਂਡ ਵਧੀਆ ਨਹੀਂ ਆਉਣੀ, ਆਵਾਜ਼ ਨਹੀਂ ਵਧੀਆ ਆਉਣੀ।
ਅੱਛਾ।
ਉਸ ਤੋਂ ਬਾਅਦ ਜੀ ਇਹ ਆ ਇੱਥੋਂ ਇਹ ਸਟਾਪਰ ਹੈ ਜੀ ਰਿਕਾਰਡ ਦਾ।
ਅੱਛਾ, ਉਹ ਹੈ।
ਹਾਂਜੀ, ਇਸ ਵਿੱਚ ਹਾਂਜੀ, ਇੱਥੇ ਇਹਦੇ ਆਪਣੇ ਚੱਕਰ ਬੰਨੇ ਜਾਂਦੇ, 78 ਚੱਕਰ ਤੇ ਚੱਲਦਾ ਜੀ, 78 ਤੇ।
ਠੀਕ ਹੈ, ਇਹ ਸਵਿਚ ਵਾਂਗੂ ਸਵਿਚ ਹੈ ਜੀ। ਹਾਂ। ਅੱਛਾ।
ਇੱਥੋਂ 78 ਤੇ ਬੰਨ ਲੈਣਾ ਜੀ ਇਹਨੂੰ, ਉਧਰੋਂ ਚਾਬੀ ਭਰ ਕੇ ਇਧਰੋਂ ਸਟਾਪਰ ਛੱਡ ਦੇਣਾ, ਤਵੇ ਨੇ ਘੁੰਮਣ ਲੱਗ ਜਾਣਾ। ਜਦੋਂ ਤਵੇ ਨੇ ਪੂਰੇ ਚੱਕਰ ਫੜ ਲਏ, ਫਿਰ ਇਹ ਪਿਕਅਪ ਇੱਥੇ ਕਰ ਦੇਣਾ ਜੀ ਇਹਦਾ,
ਅੱਛਾ, ਸ਼ੁਰੂ ਸ਼ੁਰੂ ਚ ਕਰ ਦੇਣਾ ਜੀ।
ਸਟਾਰਟਿੰਗ ਤੇ ਕਰ ਦੇਣਾ। ਹਾਂਜੀ, ਇਹ 3 ਮਿੰਟ ਦਾ ਮਿਊਜ਼ਿਕ ਹੈ ਇਹਦੇ ਵਿੱਚ।
ਆਟੋਮੈਟਿਕ ਹੀ ਇਹਨੇ ਅੱਗੇ ਚਲਿਆ ਜਾਣਾ ਜੀ।
ਨਹੀਂ, ਆਟੋ ਆਪਣੇ ਆਪ ਹੀ ਚਲੀ ਜਾਣਾ, ਇਹ 'ਚ ਲਾਈਨਾਂ ਲੱਗੀਆਂ ਹੋਈਆਂ ਤਵੇ ਦੇ ਵਿੱਚ।
ਅੱਛਾ। ਅੱਛਾ।
ਉਹ ਲਾਈਨਾਂ ਨੇ ਆਪਣੇ ਆਪ ਖਿੱਚੀ ਜਾਣਾ, ਅਖੀਰ ਲਾਸਟ ਐਂਡ ਤੇ ਆਹ ਲਾਈਨਾਂ 'ਚ ਆ ਜਾਣਾ।
ਅੱਛਾ ਜੀ।
ਜਦੋਂ ਇਹ ਲਾਈਨਾਂ 'ਚ ਆ ਗਈ, ਸਟਾਪ ਕਰ ਦਿਓ, ਆਪਣਾ ਸਾਊਂਡ ਬਾਕਸ ਚੱਕ ਲਓ ਤੇ ਤਵਾ ਚੇਂਜ ਕਰ ਦਿਓ, ਪਿੰਨ ਵੀ ਚੇਂਜ ਕਰ ਦਿਓ।
ਅੱਛਾ ਜੀ, ਇਹਨੂੰ ਕੋਈ ਮੰਨ ਲਓ ਸੈੱਲ ਜਾਂ ਚਾਰਜ ਕਰਨ ਦੀ ਕੋਈ ਲੋੜ ਨਹੀਂ, ਹੈਂਡਲ ਨਾਲ ਹੀ ਚੱਲ।
ਕੁਛ ਨਹੀਂ, ਨਾ ਕੋਈ ਸੈੱਲ, ਬਸ ਆਹੀ ਮੇਨ ਚੀਜ਼ ਹੈ ਜੀ ਇਹਦੀ, ਸਭ ਤੋਂ ਵੱਡੀ ਮੇਨ ਚੀਜ਼ ਆਹੀ ਚੀਜ਼ ਹੈ ਇਹ ਸੂਈ।
ਅੱਛਾ ਜੀ।
ਹਾਂਜੀ।
ਤੇ ਬਾਕੀ ਹੁਣ ਤਵਿਆਂ ਬਾਰੇ ਦੱਸੋ ਜੀ।
ਹੁਣ ਆਹ ਤਵੇ ਆ ਜੀ, ਤਵੇ ਪਹਿਲਾਂ ਸਭ ਤੋਂ ਪਹਿਲਾਂ HMV company ਕਲਕੱਤੇ ਆਈ ਸੀਗੀ ਜੀ, ਆਪਣੇ ਦੇਸ਼ ਦੀ ਵੰਡ ਤੋਂ ਪਹਿਲਾਂ, ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ।
ਅੱਛਾ ਜੀ।
ਉਹਨਾਂ ਨੇ ਆਹ ਤਵਾ ਪੇਸ਼ ਕੀਤਾ ਸੀਗਾ ਜੀ।
ਅੱਛਾ ਜੀ।
ਇਹਦਾ ਵਜ਼ਨ ਵੀ ਤਵੇ ਦਾ ਪੂਰਾ ਤੇ ਮੇਡ, ਇਹ ਤੇ ਸਾਰਾ ਉਰਦੂ ਤੇ ਅੰਗਰੇਜ਼ੀ ਦੇ ਵਿੱਚ ਹੀ ਹੈ। ਇਹਦੇ ਤੇ ਲਿਖਿਆ ਵਾ ਵੀ ਮੇਡ ਇਨ ਕਲਕੱਤੇ ਦਾ ਜੀ, ਮੇਡ ਇਨ ਕਲਕੱਤੇ 'ਚ ਬਣਿਆ। ਜਦੋਂ HMV company England ਤੋਂ ਕਲਕੱਤੇ ਆਈ ਹੈ, ਉਦੋਂ ਦਾ ਤਵਾ ਹੈ ਜੀ ਇਹ, ਮੇਡ ਇਨ ਕਲਕੱਤਾ।
ਹਾਂਜੀ। ਅੱਛਾ ਜੀ।
ਇਹ ਤਵੇ ਦਾ ਵਜ਼ਨ ਵੀ ਪੂਰਾ। ਆਹ ਤਵੇ ਆ ਜਿਹੜੇ ਮੇਡ ਇਨ ਇੰਡੀਆ ਦੇ ਵਿੱਚ ਕਲਕੱਤੇ ਬਣੇ ਹੋਏ ਆ, ਇਹ ਥੋੜ੍ਹੇ ਜਿਹੇ ਹਲਕੇ ਤਵੇ ਆ।
ਅੱਛਾ ਜੀ, ਤੇ ਕਿਹੜੇ ਰਿਕਾਰਡਿੰਗ ਜਾਂ ਗਾਇਕ ਕਿਹੜੇ ਹੁੰਦੀ ਹੈ ਜੀ ਕੋਈ?
ਇਹ ਜੀ ਗਾਇਕ ਤਾਂ ਮੈਂ ਗਾਇਕ ਵੀ ਦੱਸਦਾ, ਇਹਦੇ 7-8 ਕੰਪਨੀਆਂ ਸੀਗੀਆਂ ਜੀ ਤਵੇ ਜਿਹੜੀਆਂ ਤਿਆਰ ਕਰਦੀਆਂ, ਜਿਵੇਂ HMV company ਹੋ ਗਈ, ਟਵਿਨ ਹੋ ਗਿਆ, ਹਿੰਦੁਸਤਾਨ ਰਿਕਾਰਡ ਹੋ ਗਿਆ, ਕੋਲੰਬੀਆ ਕੰਪਨੀ ਹੋ ਗਈ, ਹੋਰ ਹੋ ਗਿਆ, ਰੀਗਲ ਹੋ ਗਿਆ, ਇਹ ਸਾਰੀਆਂ ਕੰਪਨੀਆਂ
ਉਸ ਟਾਈਮ ਮਸ਼ਹੂਰ ਸੀ ਇਹ ਕੰਪਨੀਆਂ ਜੀ।
ਹਾਂਜੀ, ਇਹ ਕੰਪਨੀਆਂ ਇਹ ਤਵੇ ਤਿਆਰ ਕਰਦੀਆਂ ਸੀਗੀਆਂ ਜੀ। ਉਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਜਿਵੇਂ ਮਤਲਬ ਚਾਂਦੀ ਰਾਮ ਹੋ ਗਿਆ ਜੀ, ਜਮਨਾ ਜੱਟ ਹੋ ਗਿਆ, ਹਰਚਰਨ ਗਰੇਵਾਲ ਹੋ ਗਿਆ, ਹਜ਼ਾਰਾ ਸਿੰਘ ਰਮਤਾ ਹੋ ਗਿਆ, ਅਨਾਇਤ ਕੋਟੀਆ ਘੁਮਿਆਰ, ਲਾਲ ਚੰਦ ਯਮਲਾ ਜੱਟ, ਇਹ ਕਲਾਕਾਰ ਜ਼ਿਆਦਾ ਚੱਲਦੇ ਸੀਗੇ ਜੀ।
ਹਾਂਜੀ। ਯਮਲਾ ਜੱਟ ਜੀ। ਹਾਂਜੀ।
ਉਸ ਤੋਂ ਬਾਅਦ ਆਸਤਾ ਆਸਤਾ 1960 ਦੇ ਏੜ ਗੇੜ ਦੇ ਵਿੱਚ ਕੁਲਦੀਪ, ਮੁਹੰਮਦ ਸਦੀਕ, ਕਰਨੈਲ ਗਿੱਲ, ਕਰਨਜੀਤ ਧੂਰੀ, ਇਹ ਕਲਾਕਾਰ ਆਏ।
ਅੱਛਾ।
ਹਾਂਜੀ।
ਇਹਨਾਂ ਦੇ ਸਾਰਿਆਂ ਦੇ ਤਵੇ ਹੈਗੇ ਆ ਜੀ ਆਪਣੇ ਕੋਲ?
ਮੇਰੇ ਕੋਲੇ ਤਕਰੀਬਨ ਜਿੰਨੇ ਗ੍ਰਾਮੋਫੋਨ ਸਿੰਗਰ ਹੈ, ਮਤਲਬ ਜਿਹੜੇ ਆਹ ਤਵੇ ਚੱਲਦੇ ਆ, ਉਹ ਸਾਰੇ ਕਲਾਕਾਰਾਂ ਦੇ ਤਵੇ ਮੇਰੇ ਕੋਲੇ ਮੌਜੂਦ ਹੈ।
ਅੱਛਾ ਜੀ।
ਅਨਾਇਤ ਕੋਟੀਆ ਘੁਮਿਆਰ ਦੇ ਵੀ ਤਵੇ ਮੌਜੂਦ ਆ ਜੀ।
ਅੱਛਾ ਅੱਛਾ।
ਹਾਂਜੀ। ਨਰਿੰਦਰ ਬੀਬਾ ਦੇ, ਸਵਰਨਲਤਾ ਦੇ, ਯਮਲਾ ਜੱਟ ਦੇ, ਸੁਰਿੰਦਰ ਕੌਰ ਦੇ, ਆਸਾ ਸਿੰਘ ਮਸਤਾਨਾ ਦੇ, ਪ੍ਰਕਾਸ਼ ਕੌਰ ਦੇ, ਸਾਰੇ ਤਵੇ ਮੇਰੇ ਕੋਲੇ ਮੌਜੂਦ ਹੈ। ਇਹ ਤਾਂ ਥੋੜ੍ਹੇ ਜਿਹੇ ਦਿਖਾਏ ਆ ਜੀ, ਦੋ ਤਿੰਨ ਪੇਟੀਆਂ ਹੋਰ ਆ ਮੇਰੇ ਕੋਲ ਤਵਿਆਂ ਦੀਆਂ।
ਅੱਛਾ, ਸਾਂਭੀ ਬੈਠੇ ਹੋ ਤੁਸੀਂ, ਹਾਂਜੀ।
ਹਾਂਜੀ ਹਾਂਜੀ।
ਤੇ ਇਹ ਤੂੰਬੀ ਬਾਰੇ ਦੱਸੋਗੇ ਜੀ ਆਪਾਂ ਮਾੜਾ ਜਿਹਾ?
ਇਹ ਤੁੰਬੀ ਜੀ ਅੱਜ ਤੋਂ ਮਤਲਬ ਤਕਰੀਬਨ 1900, ਜਦੋਂ ਇੰਦਰਾ ਕਾਂਡ ਹੋਇਆ 1984 ਦਾ, ਇਹ ਤੁੰਬੀ ਉਦੋਂ ਦੀ ਹੈ।
ਹਾਂਜੀ ਹਾਂ।
ਇਹ ਤੁੰਬੀ ਮੇਰੀ ਅਕਸਰ ਹੀ ਗੱਡੀ 'ਚ ਰਹਿੰਦੀ ਸੀਗੀ।
ਅੱਛਾ, ਪਹਿਲਾਂ ਤੁਸੀਂ truck ਚਲਾਉਂਦੇ ਸੀ, ਉਦੋਂ ਨਾਲ ਰੱਖਦੇ ਸੀਗੇ।
ਹਾਂਜੀ, ਮੇਰਾ truck ਚਲਾਉਣ ਦਾ ਤਜਰਬਾ ਜੀ 45 ਸਾਲ ਦਾ। ਇਹ ਜੋ ਕੁਛ ਆ ਸਾਰਾ ਟਰੱਕਾਂ ਦੀ ਬਦੌਲਤ ਹੀ ਹੈ ਜੀ।
ਅੱਛਾ ਜੀ। ਅੱਛਾ।
ਹਾਂਜੀ। ਉਹਨਾਂ ਦਿਨਾਂ ਦੇ ਵਿੱਚ ਮੈਂ ਬਾਹਰ ਜਦੋਂ ਜਾਂਦੇ truck ਲੈ ਕੇ ਹੋਟਲਾਂ 'ਤੇ ਰੰਗ ਰੂਪ ਕੀਤਾ ਹੁੰਦਾ ਬੜਾ ਵਧੀਆ, ਉੱਧਰ ਪੰਜਾਬੀ ਲਿਖਾਈ ਵਾਲਾ ਕੋਈ ਪੇਂਟਰ ਨਹੀਂ ਸੀ ਮਿਲਦਾ। ਉਹ ਫਿਰ ਹਿੰਦੀ ਅੰਗਰੇਜ਼ੀ ਚੱਲਦੀ ਸੀ, ਪੰਜਾਬੀ ਕੋਈ ਨਹੀਂ ਚੱਲਦੀ ਸੀ।
ਅੱਛਾ, ਹਾਂ, ਬਾਹਰ ਹਿੰਦੀ ਚੱਲਦੀ ਸੀ ਨਾ ਜੀ।
ਉਹ ਜਿਹੜੀ ਲਿਖਾਈ ਕਰਦਾ ਸੀ, ਮੈਂ ਲਿਖਾਈ ਦੀ ਬਦੌਲਤ ਇਹ ਸਾਰਾ ਕੁਛ ਮੇਰਾ ਹਾਜ਼ਰ ਜਵਾਬ ਹੈ। ਜਦੋਂ ਮੈਂ ਕਿਸੇ ਹੋਟਲ 'ਤੇ ਰੰਗ ਰੂਪ ਕਰ ਦੇਣਾ ਲਿਖਾਈ ਕਰਕੇ, ਉਹਨਾਂ ਨੇ ਤਵੇ ਮਸ਼ੀਨਾਂ, ਰੋਟੀ ਪਾਣੀ ਸਭ ਫ੍ਰੀ ਕਰ ਦਿੰਦੇ ਸੀ ਮੈਨੂੰ।
ਹਾਂਜੀ। ਤੂੰਬੀ ਦਾ ਕਿਵੇਂ ਸ਼ੌਂਕ ਸੀਗਾ ਜੀ ਆਪਾਂ ਨੂੰ?
ਇਹ ਤੁੰਬੀ ਇੱਕ ਵਾਰ ਮੈਂ ਜਦੋਂ ਪਹਿਲੀ ਵਾਰ truck ਲੈ ਕੇ ਪੰਜਾਬ ਆਇਆ, ਉਦੋਂ ਅਸੀਂ ਦੋਰਾਹੇ ਮੰਜੀ ਸਾਹਿਬ ਗੁਰਦੁਆਰਾ ਜੀ ਉੱਥੇ ਰੁਕੇ, ਤਾਂ ਉੱਥੇ ਤੁੰਬੀਆਂ ਦਾ ਇੱਕ ਦੁਕਾਨ ਹੀ ਸੀਗੀ ਪੂਰੀ।
ਹਾਂਜੀ। ਅੱਛਾ ਜੀ।
ਤੇ ਉੱਥੇ ਇੱਕ ਪੰਜਾਬ ਦਾ ਲੋਕ ਗਾਇਕ ਵੀ ਆਇਆ ਸੀਗਾ ਕਰਨੈਲ ਗਿੱਲ, ਉਹ ਵੀ ਉਹਨੇ ਵੀ ਤੁੰਬੀ ਖਰੀਦੀ, ਫਿਰ ਅਸੀਂ ਵੀ ਖਰੀਦ ਕੇ ਗੱਡੀ 'ਚ ਰੱਖ ਲਈ ਸੀ।
ਠੀਕ ਹੈ ਜੀ।
ਇਹ ਤੁੰਬੀ ਬਹੁਤ ਲੋਕਾਂ ਨੇ ਬਾਹਰ ਮੈਥੋਂ ਮੰਗੀ, ਇਹਦਾ ਹਜ਼ਾਰ ਹਜ਼ਾਰ ਰੁਪਇਆ ਵੀ ਦਿੰਦੇ, ਫਿਰ ਅਸੀਂ ਦਿੱਤੀ ਨਹੀਂ ਕਿਸੇ ਨੂੰ।
ਉਹਨਾਂ ਟਾਈਮਾਂ 'ਚ 1000 ਰੁਪਈਆ ਬਹੁਤ ਸੀਗਾ ਜੀ, ਹਾਂ।
ਹਾਂਜੀ, ਇਹ ਮਤਲਬ ਮੈਂ ਚਾਂਦੀ ਰਾਮ ਨੂੰ ਜ਼ਿਆਦਾ ਸੁਣਦਾ ਕਰਕੇ ਮੇਰਾ ਕਹਿੰਦਾ ਚਾਂਦੀ ਲਿਖਿਆ ਹੋਇਆ ਇਹਦੇ ਉੱਤੇ।
ਅੱਛਾ ਜੀ।
ਚਾਂਦੀ ਰਾਮ ਦੇ ਤਵੇ ਸਾਡੇ ਕੋਲ ਸਾਰੇ ਹੁੰਦੇ ਸੀਗੇ ਜੀ, ਸਵਰਨਲਤਾ ਦੇ।
ਅੱਛਾ, ਵਜਾ ਕੇ ਦਿਖਾਇਓ ਜੀ ਮੈਂ।
ਠੀਕ ਹੈ ਜੀ। ਤੇ ਇਹ ਮਸ਼ੀਨ ਦੀ ਆਵਾਜ਼ ਕਿੰਨੀ ਕੁ ਹੈ ਜੀ?
ਇਹ ਮਸ਼ੀਨ ਦੀ ਆਵਾਜ਼ ਜੀ ਇੱਥੋਂ ਲੈ ਕੇ ਤੁਸੀਂ 100 ਮੀਟਰ ਤੱਕ ਆਰਾਮ ਨਾਲ ਸੁਣ ਸਕਦੇ ਆ।
ਅੱਛਾ। ਹਾਂਜੀ, ਪਹਿਲਾਂ ਤਾਂ ਇਹ ਵਿਆਹ ਸ਼ਾਦੀਆਂ 'ਚ ਜਾਂ
ਪਹਿਲਾਂ ਸਟਾਰਟਿੰਗ ਦੇ ਵਿੱਚ ਇਹੀ ਚੀਜ਼ ਆਈ ਸੀਗੀ ਜੀ ਮਿਊਜ਼ਿਕ ਆਉਣ ਤੋਂ ਪਹਿਲਾਂ।
ਅੱਛਾ ਜੀ।
ਜਦੋਂ ਇਹ 100 ਮੀਟਰ ਦੇ ਘੇਰੇ 'ਚ ਲੋਕ ਸੁਣਨ ਲੱਗੇ, ਫਿਰ ਉਸ ਤੋਂ ਬਾਅਦ ਫਿਰ ਲਾਊਡ ਸਪੀਕਰ ਤੇ ਐਂਪਲੀਫਾਇਰ ਲਾਉਣ ਲੱਗ ਗਿਆ। ਉਹ ਐਂਪਲੀਫਾਇਰ ਲਾ ਕੇ ਉੱਪਰ ਹੌਰਨ ਲਾ ਦਿੰਦੇ ਸੀ, ਉਹਦੇ ਨਾਲ ਆਵਾਜ਼ ਫਿਰ ਸਾਰੇ ਪਿੰਡ ਜਾਂਦੀ ਸੀਗੀ।
ਅੱਛਾ ਜੀ। ਅੱਛਾ, ਇਹ ਤੇ ਤਾਂ ਨਹੀਂ ਲੱਗਦਾ ਜੀ ਐਂਪਲੀਫਾਇਰ? ਉਹ ਤਾਂ
ਇਹਦੇ ਤੇ ਐਂਪਲੀਫਾਇਰ ਲੱਗੂਗਾ, ਆਹ ਚੀਜ਼ ਬਦਲੀ ਕਰਨੀ ਪਊਗੀ ਇਹਦੀ।
ਅੱਛਾ ਜੀ।
ਇਹ ਹੋਰ ਵੀ ਹੈਗੇ ਮੇਰੇ ਕੋਲ, ਉਹ ਲਾਉਣੀ ਪਊ, ਉਹ ਲਾ ਕੇ ਐਂਪਲੀਫਾਇਰ ਰਾਹੀਂ ਉੱਪਰ ਕੋਠੇ ਤੇ ਲਾਊਡ ਸਪੀਕਰ ਲਾਉਣਾ ਪਊਗਾ।
ਅੱਜ ਜਿਵੇਂ ਅੱਗੇ ਕੋਠੇ ਤੇ ਵੱਜਦੇ ਸੀਗੇ ਜੀ, ਆਪਾਂ ਗੀਤ ਵੀ ਸੁਣਦੇ ਹਾਂ ਕੋਠੇ ਤੇ ਸਪੀਕਰ ਲੱਗ।
ਹਾਂਜੀ ਹਾਂਜੀ, ਉਹ ਹਾਂਜੀ, ਉੱਦਾਂ ਹਾਂਜੀ, ਉੱਦਾਂ ਚਲੀ ਜਾਓ ਜੀ।
ਅੱਛਾ ਜੀ।
ਆਹ ਸੂਈਆਂ ਦੀ ਡੱਬੀ ਹੈ ਜੀ।
ਅੱਛਾ ਜੀ।
ਪੁਰਾਣੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡਾ ਇਹਦਾ ਹੀ ਕਮਾਲ ਹੈ।
ਅੱਛਾ ਜੀ।
ਬਸ ਜੀ।
ਹੂੰ।
ਇਹ ਸੂਈ ਮਤਲਬ ਉਹਨਾਂ ਦਿਨਾਂ ਦੇ ਵਿੱਚ
ਜਿਵੇਂ ਆਪਣੇ ਡਿੱਕਾਂ ਦਾ ਅੱਜ ਕੱਲ੍ਹ ਹੈ, ਪਹਿਲਾਂ ਹੈੱਡ ਹੁੰਦਾ।
ਹੈੱਡ ਹੁੰਦਾ, ਬਸ ਇਹ ਹੈੱਡ ਹੈ ਜੀ ਇਹਦਾ ਆਪਣੇ ਮਸ਼ੀਨ ਦਾ ਜੀ।
ਅੱਛਾ ਜੀ। ਅੱਛਾ, ਇਹ ਕਿੰਨੀ ਕੁ ਕੀਮਤ ਦੀ ਹੁੰਦੀ ਹੈ ਜੀ ਇੱਕ ਡੱਬੀ?
ਇਹ ਉਹਨਾਂ ਦਿਨਾਂ ਦੇ ਵਿੱਚ ਤਾਂ 2.5-3 ਰੁਪਏ ਦੀ ਇਹ ਡੱਬੀ ਮਿਲ ਜਾਂਦੀ ਸੀ। ਅੱਜ ਇਹ ਡੱਬੀ ਤੁਹਾਨੂੰ 500 ਦੀ ਵੀ ਨਹੀਂ ਮਿਲਣੀ।
ਅੱਛਾ।
ਦਿੱਲੀ ਤੋਂ ਤਾਂ ਮਿਲਣੀ ਨਹੀਂ ਕਿਤੋਂ ਵੀ। ਦਿੱਲੀ ਮਿਲੂ ਜਾਂ ਕਲਕੱਤੇ ਮਿਲੂ, ਹੋਰ ਨਹੀਂ ਕਿਤੇ ਮਿਲਦੀ।
ਅੱਛਾ ਜੀ।
ਮਿੰਟ ਦਾ ਇੱਕ ਇੱਕ ਸਾਈਡ ਹੈ ਜੀ।
ਅੱਛਾ ਜੀ।
ਹਾਂਜੀ, ਇੱਕ ਸਾਈਡ ਦੇ 3 ਮਿੰਟ ਕੱਢਣੇ ਨੇ ਸਾਰੇ ਤਵੇ ਆ ਜਾ।
ਅੱਛਾ। ਅੱਛਾ, 3 ਮਿੰਟ ਬਾਅਦ ਬਦਲਣਾ ਪਊਗਾ।
3 ਮਿੰਟ ਬਾਅਦ ਆਟੋਮੈਟਿਕ ਸੂਈ ਨੇ ਇੱਥੇ ਆ ਜਾਣਾ 3 ਮਿੰਟ ਬਾਅਦ।
ਅੱਛਾ ਜੀ, ਚੱਲ ਕੇ।
ਆਵਾਜ਼ ਡੈੱਡ ਹੋ ਜਾਣੀ ਹੈ ਤੇ ਤੁਹਾਨੂੰ ਦੁਬਾਰਾ ਮਤਲਬ ਕਿ ਤਵਾ ਚੇਂਜ ਕਰਨਾ ਪਊ, ਜਾਂ ਤਾਂ ਦੂਜਾ ਪਾਸਾ ਕਰ ਦਿਓ ਜਾਂ ਕੋਈ ਹੋਰ ਤਵਾ ਲਾ ਦਿਓ, ਕਿਸੇ ਦੀ ਮਰਜ਼ੀ ਅਨੁਸਾਰ।
ਅੱਛਾ, ਜਿਵੇਂ ਆਪਾਂ ਕੈਸਟ ਬਦਲ ਦਿੰਦੇ ਹਾਂ ਜਾਂ ਰੀਲ, ਉਸ ਤਰ੍ਹਾਂ ਹੀ ਗੀਤ ਬਦਲ।
ਹਾਂਜੀ, ਹਾਂ ਹਾਂ, ਐਵੇਂ ਐਵੇਂ ਬਦਲਣਾ ਪੈਂਦਾ ਜੀ। ਹਾਂਜੀ।
ਸੋ ਦਰਸ਼ਕ ਵੀਰੋ, ਤੁਹਾਨੂੰ ਇਹ ਮਸ਼ੀਨ ਵੀ ਆਪਾਂ ਚਲਾ ਕੇ ਦਿਖਾਉਣੀ ਸੀ, ਇਹ ਚਾਲੂ ਹਾਲਤ 'ਚ ਆ, ਪਰ ਇਹ ਹਾਂ ਸਾਫ਼ ਕਰਨ ਵਾਲੀ ਆ ਤੇ ਬਾਬਾ ਜੀ ਨੇ ਕਾਫੀ ਟਾਈਮ ਹੋ ਗਿਆ ਚਲਾਈ ਨਹੀਂ, ਸੋ ਇਸ ਕਰਕੇ ਆਪਾਂ ਚਲਾ ਕੇ ਨਹੀਂ ਦਿਖਾ ਸਕੇ, ਤੁਹਾਥੋਂ ਮਾਫੀ ਚਾਹਾਂਗੇ।
ਹੁਣ ਜਾਮ ਹੈ।
ਫਿਰ ਕਿਤੇ ਸਮਾਂ ਬਣਿਆ ਤੁਹਾਨੂੰ ਜ਼ਰੂਰ ਚਲਾ ਕੇ ਵਿਖਾਵਾਂਗੇ ਇਹ ਕਿਸ ਤਰ੍ਹਾਂ ਕਰਦੀ ਹੈ ਅਤੇ ਇਸ ਦੇ ਵਿੱਚ।